ਤੇ ਜਦੋਂ ਕਿ ਮਾਰਨ ਵਾਸਤੇ ਕਿਹੜੇ ਕਿਹੜੇ ਆਏ ਸੀ?
ਜਦੋਂ ਮੈਂ ਤਾਂ ਮਾਰਨ ਵਾਸਤੇ 20 ਜਣੇ ਆਏ ਨੇ, ਠੀਕ ਹੈ।
ਨਹੀਂ ਨਹੀਂ, ਪਹਿਲਾਂ ਪੰਗਾ ਕਿਹਨੇ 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 ਕਿਹਨੇ?
ਪਹਿਲਾਂ ਤਿੰਨ ਜਣੇ ਨੇ ਤਿੰਨ ਪਿਆ, ਉਹਦਾ ਨਾਮ ਹੈਗਾ ਜੀ
ਸੂਬਾ ਸਰਹੰਦ।
ਸੂਬਾ,
ਜਿਹੜਾ ਫੇਕ ਐਨਕਾਊਂਟਰ ਦੇ ਵਿੱਚ
ਹਾਂ ਸੂਬਾ, ਹੋਰ ਕੀ ਨਾਮ ਸੀ?
ਮੈਂ ਦੱਸਾਂ, ਮੈਂ ਲਿਖੇ ਹੋਏ ਆ।
ਇੰਦਰਜੀਤ, ਮੇਨ ਬੰਦਾ ਜਿਹਦੇ ਕਰਕੇ ਸਾਰਾ ਪੁਆੜਾ ਪਿਆ ਜੀ।
ਅੱਛਾ,
ਡਰੱਗ ਦੇ ਕੇਸ 'ਚ ਅੰਦਰ ਹੈਗਾ ਇੰਦਰਜੀਤ ਸਿੰਘ।
ਐਨਡੀਪੀਐਸ।
ਕੀ ਚੱਕਰ ਕੀ ਹੋਇਆ ਇਹਦੇ ਕਰਕੇ?
ਇਹ ਜੀ ਸੰਦੀਪ ਸਿੰਘ ਵਾ ਜੀ, ਸੰਦੀਪ ਸਿੰਘ ਦਾ ਦਰਿੰਦਾ ਅੰਦਰ ਉਹਨਾਂ ਦਾ, ਉਹਨੂੰ ਮੁੱਛਾਂ ਨੂੰ ਤਾਲ ਚੜ੍ਹਦਾ ਸੰਦੀਪ ਸਿੰਘ, ਅੱਖਾਂ ਘੂਰਦਾ ਵਾ ਤੇ ਕਹਿੰਦਾ ਤੈਨੂੰ ਨਹੀਂ ਛੱਡਣਾ ਮੈਂ।
ਹੂੰ ਹੂੰ
ਉਹਨਾਂ ਦੀਆਂ ਅੱਖਾਂ ਆਈਆਂ ਵਾ ਇਦਾਂ ਦਾ ਕੋਈ ਗਿਆਨ ਦਿੰਦਾ ਤੇ ਇਹ ਹਾਲ ਹੋਇਆ।
ਹੂੰ ਆਪਾਂ ਕਿਹਦਾ ਨਾਮ ਲੈਣਾ? ਇਹਨਾਂ ਦਾ ਹੀ ਲੈਣਾ ਇਕੱਲਾ?
ਇਹਨਾਂ ਇਹ ਮੇਨ ਬੰਦਾ ਜਿਹਦੇ ਕਰਕੇ
ਕਿਹਦਾ?
ਆ ਲਿਖਿਓ ਜੀ,
ਸੂਬਾ ਸਿੰਘ,
ਲੜਾਈ ਹੋਈ ਹੈ, ਸੂਬਾ ਸਿੰਘ ਤੇ ਇੰਦਰਜੀਤ,
ਇੰਦਰਜੀਤ,
ਹੂੰ
ਇਹਨਾਂ ਅੱਗੇ ਲੜਾਈ ਹੋਈ ਹੈ ਤੇ ਇਹਨਾਂ ਨੇ ਕੁੱਟਿਆ ਵਾ।
ਗੁਰਬਚਨ ਸਿੰਘ,
ਇਹਨਾਂ ਨੇ ਪਹਿਲਾਂ ਪੰਗਾ ਲਿਆ ਜੀ, ਇਹਨਾਂ ਨੇ।
ਇਹ
ਭੁਪਿੰਦਰਜੀਤ ਸਿੰਘ
ਐਸਪੀ ਗੁਰਬਚਨ ਸਿੰਘ ਜੀ,
ਭੁਪਿੰਦਰਜੀਤ ਸਿੰਘ, ਇਹਨੇ ਬਹਾ ਕੇ ਵਿਚਕਾਰ ਤੇ ਪੜੇ ਦੇ ਪੜੇ ਹੋਏ, ਬਸ ਅੱਗੋਂ ਦੀ ਸਮਝ ਗਏ ਜੋ ਸਾਰਾ।
ਡੀਐਸਪੀ ਗੁਰਚਰਨ ਸਿੰਘ, ਗੁਰਬਚਨ ਸਿੰਘ ਹੈ ਜੀ, ਇੰਦਰਜੀਤ ਹੈ ਤੇ ਸੂਬਾ
ਇੱਕ ਮਿੰਟ।
ਡੀਐਸਪੀ,
ਗੁਰਬਚਨ ਸਿੰਘ
ਜਿਹਨਾਂ ਨੂੰ ਸਜ਼ਾ ਹੋਈ ਹੈ ਨਾ, ਜਿਹਨਾਂ ਨੂੰ ਸਜ਼ਾ ਹੋਈ ਹੈ,
ਹੈ ਜੀ, ਜਿਹੜੇ ਅੰਦਰ ਜਿਨ੍ਹਾਂ ਨੇ ਕੁੱਟਿਆ, ਜਿਹਨਾਂ ਨੂੰ ਬੈਰਕ 'ਚ ਬਿਠਾਇਆ ਸੀ, ਸਜ਼ਾ ਯਾਫਤਾ ਜਿਹੜੇ ਪੂਰਵ ਡੀਐਸਪੀ ਗੁਰਬਚਨ ਸਿੰਘ
ਜਿਹੜੇ ਸਜ਼ਾ ਯਾਫਤਾ ਅੰਦਰ ਨੇ, ਇਹਨਾਂ ਨੇ ਪਹਿਲਾਂ, ਹਾਂਜੀ
ਇਹ ਤਿੰਨ ਜਣੇ ਆ ਨਾ ਸਜ਼ਾ ਯਾਫਤਾ, ਇਹ ਚੌਥਾ ਇਹ ਵੀ ਸਜ਼ਾ ਯਾਫਤਾ ਹੈ।
ਸਜ਼ਾ ਯਾਫਤਾ ਨੇ।
ਐ ਵੀ ਸਰ, ਹਾਂ ਬਿਲਕੁਲ ਸਹੀ।
ਇਹ ਵੀ ਸਜ਼ਾ ਸਾਰੇ ਉਹਨਾਂ ਨੇ ਪਹਿਲਾਂ।
ਹਾਂ, ਲਾਈਵ ਕਰ ਲੈਣਾ, ਔਨ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਸੰਗਤ ਤੋਂ ਮਾਫੀ ਚਾਹੁੰਦਾ ਹਾਂ ਵੀ ਮੈਂ ਰਾਬਤੇ 'ਚ ਤਾਂ ਜ਼ਰੂਰ ਸੀਗਾ ਹਰਦੀਪ ਭਾਜੀ ਦੇ, ਪਰ ਪਹਿਲਾਂ ਵੀ ਵੈਸੇ ਤਾਂ ਗੱਲ ਹੁੰਦੀ ਰਹਿੰਦੀ ਸੀ। ਅੱਜ ਮੈਂ ਉਰੇ ਆਇਆ ਸੀ ਸਾਰੀ ਗੱਲ ਦਾ ਪਤਾ ਕਰਨ ਤੇ ਪਤਾ ਲੱਗਾ ਹੈ ਕਿ ਜਿਹੜੀ ਮੇਨ ਗੱਲ ਹੈ, ਗੱਲ ਜਿਹੜੀ ਅਸਲ ਕਹਾਣੀ ਹੈ ਉਹ ਇਹ ਹੈ ਵੀ ਸੂਬਾ ਸਿੰਘ, ਇੰਦਰਜੀਤ ਸਿੰਘ ਤੇ ਗੁਰਬਚਨ ਸਿੰਘ ਤਿੰਨੇ ਜਣੇ ਜਿਹੜੇ ਸਜ਼ਾ ਯਾਫਤਾ ਹੈ, ਇਹਨਾਂ ਨੇ ਪਹਿਲਾਂ ਉਸ ਤੇ ਹਮਲਾ ਕੀਤਾ ਸੰਨੀ ਤੇ, ਸੰਦੀਪ ਸਿੰਘ ਤੇ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਹੱਥੋਂ ਪਾਈ ਹੋਈ ਹੈ ਤਾਂ ਜੋ ਵੀ ਸੂਬਾ ਸਿੰਘ ਦੇ ਸੱਟਾਂ ਲੱਗੀਆਂ ਔਰ ਹੋਰਾਂ ਦੇ ਲੱਗੀਆਂ ਹੈ, ਉਸ ਤੋਂ ਬਾਅਦ ਜਦੋਂ ਲੜਾਈ ਤੋਂ ਬਾਅਦ ਇਹਨਾਂ ਨੇ ਸੰਦੀਪ ਸਿੰਘ ਨੂੰ ਬਾਹਰ ਲਿਆਂਦਾ। ਜਿਹੜੀ ਹੁਣ ਮੈਂ ਗੱਲ ਕਹਿਣ ਜਾ ਰਿਹਾ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਵਿੱਚ ਚੌਥਾ ਵਿਅਕਤੀ ਬੰਦਾ ਭੁਪਿੰਦਰਜੀਤ ਸਿੰਘ ਵਿਰਕ, ਜਿਹਦੇ ਕੀ ਸਜ਼ਾ ਹੋਈ ਹੋਈ ਹੈ, ਉਹਨੇ ਆਹ ਡੀਐਸਪੀ ਅਰਪਨਜੋਤ ਸਿੰਘ ਤੇ ਸੁਪਰੀਡੈਂਟ ਧਾਲੀਵਾਲ ਦੇ ਬਰਾਬਰ ਕੁਰਸੀ ਡਾਹ ਕੇ ਬੈਠ ਕੇ ਆਪ ਕਟਵਾਇਆ ਇਹ ਮੁੰਡਾ।
20 ਬੰਦੇ।
20 ਬੰਦਿਆਂ ਕੋਲੋਂ।
ਬਹੁਤ ਬੁਰੀ ਗੱਲ।
ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਕੋਈ ਬੰਦਾ ਗਲਤ ਕੰਮ ਕਰਦਾ ਹੈ, ਮੰਨਿਆ ਵੀ ਡੀਐਸਪੀ ਨੇ ਚੱਲ ਕੁੱਟਤਾ, ਸੁਪਰੀਡੈਂਟ ਨੇ ਕੁੱਟਤਾ, ਆ ਸਜ਼ਾ ਯਾਫਤਾ ਜਿਹੜਾ ਹੈ ਭੁਪਿੰਦਰਜੀਤ ਸਿੰਘ ਵਿਰਕ, ਇਹ ਡੀਐਸਪੀ ਦੇ ਤੇ ਸੁਪਰੀਡੈਂਟ ਦੇ ਬਰਾਬਰ ਕੁਰਸੀ ਡਾਹ ਕੇ ਬੈਠਾ ਸੀ ਤੇ ਇਹ ਆਪ ਦੱਸਦਾ ਸੀ ਵੀ ਮੁੰਡੇ ਨੂੰ ਐਵੇਂ ਐਵੇਂ ਕੁੱਟੋ। ਜਦੋਂ ਉਹ ਕੁੱਟਦੇ ਸੀ ਵਾਹਿਗੁਰੂ ਦਾ ਨਾਮ ਲੈਂਦਾ ਸੀ, ਤਾਂ ਵਿਰਕ ਨੇ ਉਹਦੇ ਮੂੰਹ ਦੇ ਵਿੱਚ ਰੁਮਾਲ ਪਾਇਆ ਹੈ ਬਈ ਤੂੰ ਆ ਨਾਂ ਨਹੀਂ ਲੈਣਾ, ਵਾਹਿਗੁਰੂ ਦਾ ਸ਼ਬਦ ਨਹੀਂ ਤੇਰੇ ਮੂੰਹ ਚੋਂ ਨਿਕਲਣਾ ਚਾਹੀਦਾ। ਇਹ ਹਾਲ ਹੈ ਪ੍ਰਸ਼ਾਸਨ ਦਾ, ਜੇਲ੍ਹ ਪ੍ਰਸ਼ਾਸਨ ਦਾ।
ਜੇਲ੍ਹ ਚ
ਕਈ ਦਿਨ ਹੋ ਗਏ ਇਹਨਾਂ ਨੂੰ ਕੋਰਟਾਂ 'ਚ ਫਿਰਦੇ ਨੂੰ ਤੇ 7 ਦਿਨ ਹੋ ਗਏ ਤੇ ਕੋਰਟ ਦੇ ਆਰਡਰ ਦੇ ਬਾਵਜੂਦ ਵੀ 7 ਦਿਨ ਹੋ ਗਏ, 3 ਦਿਨ ਕੋਰਟ ਦੇ ਆਰਡਰ ਨੂੰ ਹੋ ਗਏ, ਇਹਨਾਂ ਨੇ ਮੈਡੀਕਲ ਨਹੀਂ ਕਰਾਇਆ ਸੰਦੀਪ ਦਾ।
7 ਦਿਨ ਹੋ ਗਏ, 3 ਦਿਨ ਹੋ ਗਏ। ਬਿਲਕੁਲ ਜੇਲ੍ਹ ਚੇਂਜ ਕਰਾ ਕੇ
ਮੈਂ ਭਗਵੰਤ ਮਾਨ ਸਰਕਾਰ ਨੂੰ ਸਿੱਧੇ ਤੌਰ ਤੇ ਗੱਲ ਕਹਿਣੀ ਚਾਹੁੰਦਾ ਹੈ ਬਈ ਜੇ ਇਹ ਬੰਦਿਆਂ ਤੇ ਕਾਰਵਾਈ ਜਿਹੜੇ ਆਪਣੇ ਭੁਪਿੰਦਰਜੀਤ ਸਿੰਘ ਸੁਪਰੀਡੈਂਟ ਤੇ ਡੀਐਸਪੀ ਦੇ ਨਾ ਕਾਰਵਾਈ ਕੀਤੀ ਤੇ ਨਾਲ 20 ਬੰਦਿਆਂ ਦੇ, ਅਸੀਂ ਸੰਘਰਸ਼ ਤਗੜਾ ਹੀ ਲੜਾਂਗੇ ਤੁਹਾਡੇ ਨਾਲ,
20 ਬੰਦੇ ਤਿੱਖਾ ਸੰਘਰਸ਼ ਹੋਏਗਾ ਵੱਡੇ ਲੈਵਲ ਤੇ।
ਬਿਲਕੁਲ ਸੰਘਰਸ਼ ਲੜਾਂਗੇ। ਤੇ ਜੇ ਕੋਈ ਵੀ ਤੁਸੀਂ ਇਹਦੇ ਵਿੱਚ ਢਿੱਲ ਵਰਤੀ ਤਾਂ ਸਰਕਾਰ ਜ਼ਿੰਮੇਵਾਰ ਹੈ। ਅਸੀਂ ਪੰਜਾਬ ਨੂੰ ਆਵਾਜ਼ ਮਾਰੂੰਗਾ ਮੈਂ ਤੇ ਬਾਪੂ ਜੀ ਵੀ ਸਾਡੇ ਨਾਲ, ਸਾਡੀ ਜਥੇਬੰਦੀ ਵੱਲੋਂ, ਵਾਰਸ ਪੰਜਾਬ ਦੀ ਵੱਲੋਂ ਇਹ ਤਿੱਖਾ ਸੰਘਰਸ਼ ਲੜਿਆ ਜਾਏਗਾ। ਅਸੀਂ ਸੰਦੀਪ ਸਿੰਘ ਤੇ ਉਹਦੇ ਪਰਿਵਾਰ ਦੇ ਨਾਲ ਹੈ। ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਵੀ ਜਿਹੜਾ ਇਹ ਭੁਪਿੰਦਰਜੀਤ ਸਿੰਘ ਵਿਰਕ, ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੋਈ ਹੈ ਇਨਕਾਊਂਟਰ ਕੇਸ ਦੇ ਵਿੱਚ, ਫਰਜ਼ੀ ਇਨਕਾਊਂਟਰ ਕੇਸ ਦੇ ਵਿੱਚ, ਉਹ ਜੇਲ੍ਹ ਦੇ ਵਿੱਚ ਵੀ ਮੁੰਡਿਆਂ ਨੂੰ ਡੀਐਸਪੀ ਦੇ ਤੇ ਸੁਪਰੀਡੈਂਟ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ ਹੈ ਤੇ ਸੁਪਰੀਡੈਂਟ ਤੇ ਉਹਦੀ ਡੀਐਸਪੀ ਉਹਦੀ ਜੀ ਹਜ਼ੂਰੀ ਕਰਦੇ ਹੈ।
ਜੀ ਕੈਮਰੇ ਦੀ ਰਿਕਾਰਡਿੰਗ ਹੋਣੀ ਉੱਥੋਂ ਦੀ ਆਵਾਜ਼ ਦੀ ਉਹਨਾਂ ਫਿਰ ਸੀਸੀਟੀਵੀ ਕੈਮਰੇ
ਉਹਦੇ ਵਿੱਚ ਸਾਰੀ ਸੀਸੀਟੀਵੀ ਰਿਕਾਰਡਿੰਗ, ਜਿੱਥੇ ਇਹਨਾਂ ਨੇ ਕੁੱਟਿਆ ਹੈ, ਸੀਸੀਟੀਵੀ ਰਿਕਾਰਡਿੰਗ ਤੇ ਸਾਰਾ ਕੁਝ ਕੋਰਟ ਦੇ ਵਿੱਚ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜਾ ਇਹ ਇਨਸੀਡੈਂਟ ਸ਼ੁਰੂ ਹੋਇਆ ਇਹਦੇ ਵਿੱਚ ਸੰਦੀਪ ਸਿੰਘ ਦੀ ਕੋਈ ਗਲਤੀ ਨਹੀਂ ਹੈ।
ਚੱਕਰ ਚ ਕੁੱਟਿਆ ਕੁੱਟਿਆ। ਬਿਲਕੁਲ
ਅਸਲ ਗੱਲ ਇਹ ਤਿੰਨ ਜਣੇ ਜਾ ਕੇ ਉਹਨੂੰ ਕੁੱਟਣ ਲੱਗੇ ਸੀ, ਸੂਬਾ ਸਿੰਘ ਤੇ ਦੋ ਜਣੇ ਹੋਰ। ਉਹਦਾ ਸਿੰਘ ਸਾਡਾ ਕਾਇਮ ਸੀ, ਉਹਨੇ ਪੁੱਠੇ ਉਹ ਕੁੱਟ ਤੇ, ਉਹ ਕੁੱਟਣ ਕਰਕੇ ਜਿਹੜਾ ਵਿਰਕ ਜਿਹੜਾ ਇਹਦੇ ਨਾਲ ਕੁੱਟਣ ਦੀ ਪਲੈਨਿੰਗ ਦੇ ਵਿੱਚ ਸੀਗਾ ਤੇ ਸੁਪਰੀਡੈਂਟ ਜਿਹੜਾ ਨਾਲ ਸੀ ਤੇ ਡੀਐਸਪੀ ਨਾਲ ਸੀ, ਉਹਨਾਂ ਨੇ ਦੇਖਿਆ ਵੀ ਇਹ ਤਾਂ ਇਕੱਲੇ ਨੇ ਤਿੰਨ ਕੁੱਟ ਤੇ, ਉਹਨਾਂ ਨੂੰ ਇਹ ਹੋ ਗਿਆ ਵੀ ਜਿਹੜੀ ਸਾਡੀ ਪਲੈਨਿੰਗ ਸੀ ਉਹ ਤਾਂ ਕਾਮਯਾਬ ਨਹੀਂ ਹੋਈ, ਹੁਣ ਅਸੀਂ ਇਹਨੂੰ ਕੁੱਟਦੇ ਹਾਂ।
ਜਾਨੋਂ ਮਾਰਨਾ ਸੀ ਉਹਨੂੰ।
ਜਿਹੜੀ ਕਿ ਮੈਂ ਭਗਵੰਤ ਮਾਨ ਸਰਕਾਰ ਨੂੰ ਤੇ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਹਾਂ ਬਈ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਫਿਰ ਅਸੀਂ ਸੰਘਰਸ਼ ਤਿੱਖਾ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।